ਸਾਡੇ ਸਿੱਖ ਲੰਗਰ ਲਾ ਰਹੇ ਆ ਔਰ ਜਿਹੜੇ ਲੰਗਰ ਲਾ ਰਹੇ ਆ ਉਹਨਾਂ ਦਾ ਵਿਰੋਧ ਕਰ ਰਹੇ ਆ। ਜਿਹੜਾ ਲੰਗਰ ਲੱਗਿਆ ਪੀਜੇ ਬਰਗਰਾਂ ਦਾ, ਕੋਲਡ ਡਰਿੰਕਾਂ ਦਾ, ਠੰਡਿਆਂ ਦਾ ਜਿਹੜਾ ਲੰਗਰ ਲੱਗਿਆ, ਉਹਨਾਂ ਦਾ ਵਿਰੋਧ ਕਰ ਰਹੇ ਆ। ਵਿਰੋਧ ਕਿਉਂ ਕਰਦੇ ਆ? ਕਿਹੜੀ ਗੱਲੋਂ ਕਰਦੇ ਆ? ਠੀਕ ਆ, ਮੰਨ ਲਿਆ ਵੀ ਉਹਨਾਂ ਨੇ ਗਲਤੀ ਕੀਤੀ ਆ, ਪਰ ਇਹ ਸਮਝ ਆਪਾਂ ਕਿਸੇ ਨੂੰ ਕੁਝ ਕਹਿ ਹੀ ਨਹੀਂ ਰਹੇ। ਕੋਈ ਜਿਹੜਾ ਕਹਿ ਲੋ ਧਿਆਨ ਮਾਰ ਹੀ ਨਹੀਂ ਰਿਹਾ ਵੀ ਕੋਈ ਨਾ ਤਾਂ ਆਪਦੇ ਧਰਮ ਵੱਲ ਧਿਆਨ ਮਾਰਦਾ, ਨਾ ਲੋਕਾਂ ਵੱਲ ਧਿਆਨ ਮਾਰਦਾ। ਜਿਹੜੇ ਉਹਨਾਂ ਨੂੰ ਮੱਤਾਂ ਦੇ ਰਹੇ ਆ ਵੀ ਤੁਸੀਂ ਲੰਗਰ ਇਹਦਾ ਨਹੀਂ ਲਾਉਣਾ ਸੀ, ਉਹਦਾ ਨਹੀਂ ਲਾਉਣਾ ਸੀ, ਕੁਝ ਇਹਨਾਂ ਵਿੱਚੋਂ ਉਹ ਹੋਣਗੇ ਜਿੰਨਾ ਜਿਹੜੇ ਕਮੈਂਟ ਕਰ ਰਹੇ ਆ ਕਿ ਯਾਰ ਗਲਤ ਗੱਲ ਆ ਯਾਰ। ਹਾਂ, ਗਲਤ ਗੱਲ ਆ। ਮੈਂ ਕਹਿਣਾ ਕਿ ਜਿਹੜੇ ਪੀਜੇ ਬਰਗਰ ਆ ਉਹ ਇਸ ਟਾਈਮ ਲੋਕਾਂ ਦੇ ਲੀਵਰ ਖਰਾਬ ਕਰ ਰਹੇ ਆ, ਓਟੀਪੀਟੀ ਵਧਾ ਦਿੰਦੇ ਆ। ਡਾਕਟਰ ਇਹਨਾਂ ਚੀਜ਼ਾਂ ਤੋਂ ਰੋਕਦੇ ਆ, ਮੈਦੇ ਤੋਂ ਰੋਕਦੇ ਆ, ਅਕਸਰ ਵੈਦ ਰੋਕ ਰਹੇ ਆ, ਆਪਾਂ ਨੂੰ ਵੀਡੀਓ ਪਾ ਪਾ ਕੇ ਦੱਸ ਰਹੇ ਆ। ਇਹ ਤਾਂ ਇੱਕ ਹਿਸਾਬ ਦੀ ਦੁਸ਼ਮਣੀ ਕੱਢਣ ਵਾਲੀ ਗੱਲ ਹੋ ਗਈ ਆ। ਇਹ ਵੀ ਕਿਸੇ ਏਜੰਸੀ ਨੇ, ਕਿਸੇ ਨੇ ਦੁਸ਼ਮਣੀ ਕੱਢੀ ਆ ਪੀਜੇ ਦੀ ਖੋਜ ਲਿਆ ਕੇ ਇੰਡੀਆ ਦੇ ਵਿੱਚ ਜਾਂ ਬਰਗਰ ਦੀ ਲਿਆ ਕੇ, ਕਿਉਂਕਿ ਬਾਈ ਕਹਿੰਦੇ ਆ ਘੰਟਿਆਂ ਤੱਕ ਨਹੀਂ ਗਲਦਾ ਇਹ। ਹੁਣ ਇਹ ਤਾਂ ਲੰਗਰ ਲਾਉਣ ਵਾਲੇ ਵੀ ਵੇਖਣ, ਇਹ ਸਰਕਾਰ ਨੂੰ ਚਾਹੀਦਾ ਹੁੰਦਾ ਵੀ ਜਿਹੜੀ ਚੀਜ਼ ਮਾੜੀ ਆ ਉਹ ਚੀਜ਼ ਚੱਲੇ ਨਾ। ਮੈਂ ਹੁਣ ਇੱਥੇ ਸਰਕਾਰ ਦੀ ਗੱਲ ਆ ਗਈ ਆ ਤੇ ਥੋੜੀ ਜਿਹੀ ਦੱਸ ਹੀ ਦਿੰਨਾ। ਜਿਵੇਂ ਬਹੁਤ ਸਾਰੇ ਜਿਹੜੇ ਵੈਦ ਆ, ਡਾਕਟਰ ਆ, ਉਹ ਕਹਿ ਰਹੇ ਆ ਕੋਲਡ ਡਰਿੰਕਾਂ ਨਾ ਪੀਓ, ਨਾ ਪੀਓ, ਨਾ ਪੀਓ। ਲੋਕ ਪੀ ਰਹੇ ਆ ਕਿਉਂਕਿ ਲੋਕਾਂ ਨੂੰ ਆਪਦੇ ਸਰੀਰ ਦੀ ਪਰਵਾਹ ਨਹੀਂਗੀ ਔਰ ਕੰਪਨੀਆਂ ਵੇਚ ਰਹੀਆਂ, ਸਰਕਾਰਾਂ ਰੋਕ ਨਹੀਂ ਰਹੀਆਂ ਕਿਉਂਕਿ ਸਰਕਾਰਾਂ ਨੂੰ ਵੀ ਲੋਕਾਂ ਦੀ ਲੋੜ ਨਹੀਂਗੀ। ਗੱਲ ਮੈਂ ਸਿੱਖ ਸਿੱਖਾਂ ਦੀ ਕਰਨੀ ਆ ਜਿਹੜੇ ਪੀਜੇ ਬਰਗਰਾਂ ਦਾ ਲੰਗਰ ਲਾ ਰਹੇ ਆ, ਪਰ ਗੱਲ ਜੇ ਹੁਣ ਚੱਲ ਹੀ ਪਈ ਆ, ਗੱਲ ਇਹ ਵੀ ਸੁਣ ਲਓ ਜੀ। ਸਰਕਾਰ ਪਤਾ ਨਹੀਂ ਜਿਹੜੀਆਂ ਕੰਪਨੀਆਂ ਸਰਕਾਰਾਂ ਨੂੰ ਫੰਡ ਦੇ ਦਿੰਦੀਆਂ, ਸਰਕਾਰਾਂ ਦੀਆਂ ਇਹੋ ਜਿਹੀਆਂ ਕਿਹੜੀਆਂ ਲੋੜ ਪੂਰੀ ਕਰਦੀਆਂ ਕਿ ਇਹ ਜ਼ਹਿਰ ਵੇਚਣ ਤੇ ਜਿਹੜਾ ਕਹਿ ਲੋ ਰੋਕਦੇ ਨਹੀਂ, ਰੋਕਥਾਮ ਨਹੀਂ ਲਾਉਂਦੇ। ਨਾ ਕੋਲਡ ਡਰਿੰਕਾਂ ਤੇ ਨਾ ਕਿਸੇ ਚੀਜ਼ ਤੇ ਰੋਕ ਨਹੀਂ ਲੱਗ ਰਹੀ। ਇਹ ਰੱਬ ਜਾਣਦਾ ਵੀ ਇਹ ਠੰਡੇ ਕੰਪਨੀਆਂ ਵਾਲੇ ਕੀ ਦਿੰਦੇ ਇਹਨਾਂ ਨੂੰ, ਕੀ ਨਹੀਂ ਦਿੰਦੇ, ਇਹ ਸਰਕਾਰ ਜਾਣੇ ਤੇ ਕੰਪਨੀਆਂ ਜਾਣੇ। ਹੋਰ ਕਈ ਚੀਜ਼ਾਂ ਦਾ ਕਹਿ ਰਹੇ ਆ ਕਿ ਭਾਈ ਆ ਮੈਦਾ ਸਰੀਰ ਨੂੰ ਖਰਾਬ ਕਰਦਾ, ਆਹ ਖਰਾਬ ਕਰਦਾ, ਕਿਉਂਕਿ ਹਸਪੀਟਲਾਂ ਵਿੱਚ ਡਾਕਟਰ ਹੈ ਨਹੀਂ ਗੇ। ਬਿਮਾਰੀਆਂ ਲਾਉਣ ਵਾਲੀਆਂ ਤਾਂ ਕਈ ਚੀਜ਼ਾਂ ਆ ਰਹੀਆਂ, ਪਰ ਬਿਮਾਰੀਆਂ ਨੂੰ ਰੋਕਣ ਵਾਸਤੇ ਡਾਕਟਰ ਹੈ ਨਹੀਂ ਗੇ, ਵਿੱਚ ਮਸ਼ੀਨਾਂ ਹੈ ਨਹੀਂ ਗੀਆਂ। ਪੰਜ ਪੰਜ ਲੱਖ ਵਾਲੇ ਕਾਰਡ ਬੰਦ ਹੋ ਜਾਂਦੇ ਆ, ਸਾਰਾ ਡੇਗਾ ਲੋਕਾਂ ਤੇ ਪੈਂਦਾ। ਅਫਸੋਸ ਦੀ ਗੱਲ ਕੀ ਆ ਕਿ ਨਾ ਤਾਂ ਸਰਕਾਰ ਨੂੰ ਲੋਕਾਂ ਦੀ ਪਰਵਾਹ, ਨਾ ਕੰਪਨੀਆਂ ਨੂੰ ਲੋਕਾਂ ਦੀ ਪਰਵਾਹ। ਜਿਹੜੀਆਂ ਦੁਕਾਨਾਂ ਤੇ ਠੰਡੇ ਵੇਚੇ ਜਾਂਦੇ ਆ, ਜਿਹੜੀਆਂ ਸਟਿੰਡ ਜਿਹੜੀਆਂ ਕਹਿ ਦਿੰਦੇ ਨਾ ਉਹ ਲਾਲ ਜੀ ਜਿਹੜੀ ਸਟਿੰਗ ਵਗੈਰਾ, ਉਹ ਕਹਿੰਦੇ ਨਸ਼ਾ ਹੁੰਦਾ, ਉਹ ਨਾ ਨਾ ਦੁਕਾਨਦਾਰਾਂ ਨੂੰ ਲੋਕਾਂ ਦੀ ਪਰਵਾਹ, ਉਲਟਾ ਦੁਕਾਨਦਾਰਾਂ ਦੇ ਬੱਚੇ ਵੀ ਉਹ ਚੀਜ਼ਾਂ ਪੀਂਦੇ ਆ ਤੇ ਆਪਦਾ ਘਾਣ ਕਰਾਉਂਦੇ ਆ, ਆਪਦਾ ਨੁਕਸਾਨ ਕਰਾਉਂਦੇ ਆ। ਇਹ ਚੀਜ਼ਾਂ ਇੱਥੋਂ ਪਤਾ ਲੱਗਦਾ ਵੀ ਸਰਕਾਰ ਨੂੰ ਲੋਕਾਂ ਦੀ ਪਰਵਾਹ ਨਹੀਂ। ਇਹ ਹੈਲਮਟ ਤੋਂ ਵੀ ਤਾਂ ਰੋਕਦੇ ਆ, ਤੁਹਾਡੇ ਸਿਰ ਦੀ ਥੋੜਾ ਕਦਰ ਹੈ ਇਹਨਾਂ ਨੂੰ ਵੀ ਤੁਸੀਂ ਡਿੱਗ ਜਾਓਗੇ, ਤੁਹਾਡਾ ਸਿਰ ਫੁੱਟ ਜਾਊਗਾ। ਇਹ ਤਾਂ ਕਦਰ ਕਰਦੇ ਆ, ਇਹ ਹੈਲਮਟਾਂ ਨੂੰ ਤਾਂ ਰੋਕਦੇ ਆ ਕਿਉਂਕਿ ਉੱਥੇ ਬਹੁਤ ਚਲਾਨ ਕੱਟਿਆ ਜਾਂਦਾ। ਜੇਕਰ ਤੁਹਾਡੀ ਪਰਵਾਹ ਹੀ ਹੋਵੇ, ਜਿਵੇਂ ਤੁਹਾਡੇ ਹੈਲਮਟ ਲਵਾਉਂਦੇ ਆ, ਜਿਵੇਂ ਕਹਿੰਦੇ ਨਸ਼ਾ ਕਰਕੇ ਕੋਈ ਸਾਧਨ ਨਾ ਚਲਾਓ, ਤੇ ਨਸ਼ੇ ਫਿਰ ਇਸ ਕੰਟਰੀ, ਇਸ ਦੇਸ਼ ਦੇ ਵਿੱਚ ਹੋਣੇ ਨਹੀਂ ਸੀ ਜੇਕਰ ਸਰਕਾਰਾਂ ਨੂੰ ਤੁਹਾਡੀ ਪਰਵਾਹ ਹੁੰਦੀ। ਹਾਂ, ਪਰਵਾਹ ਉਹਨਾਂ ਨੂੰ ਪੈਸੇ ਦੀ ਆ, ਪਰਵਾਹ ਉਹਨਾਂ ਨੂੰ ਪਾਵਰਾਂ ਦੀ ਆ, ਪਰਵਾਹ ਉਹਨਾਂ ਨੂੰ ਸਿਕਿਉਰਟੀਆਂ ਦੀ ਆ, ਪਰਵਾਹ ਉਹਨਾਂ ਨੂੰ ਵੋਟਾਂ ਦੀ ਆ, ਹੋਰ ਤੁਹਾਡੇ ਤੱਕ ਕੋਈ ਉਹਨਾਂ ਨੂੰ ਪਰਵਾਹ ਨਹੀਂ। ਬਸ ਇਹ ਮੇਨ ਗੱਲ ਆ। ਹੁਣ ਰਹੀ ਗੱਲ, ਜਦੋਂ ਸਰਕਾਰ ਨੇ ਸਾਨੂੰ ਝੱਗਾ ਚੱਕਤਾ ਵੀ ਨਾ ਸਾਡੇ ਕੋਲੋਂ ਨੌਕਰੀ ਮੰਗੋ, ਨਾ ਸਾਡੇ ਕੋਲੋਂ ਸਿੱਖਿਆ ਮੰਗੋ। ਹੁਣ ਮੈਂ ਲੰਗਰ ਤੇ ਗੱਲ ਕਰਦਾ, ਜਿਹੜਾ ਅਸੀਂ ਕਰੋੜਾਂ ਰੁਪਈਆਂ ਦਾ ਲੰਗਰ ਲਾ ਰਹੇ ਆ, ਲਾਤਾ, ਪ੍ਰਮਾਤਮਾ ਤੁਹਾਡਾ ਲੇਖੇ ਲਾਵੇ ਸੱਚੇ ਪਾਤਸ਼ਾਹ। ਮੈਂ ਦੂਜਿਆਂ ਦੀ ਤਰ੍ਹਾਂ ਤੁਹਾਨੂੰ ਗਾਲਾਂ ਨਹੀਂ ਕੱਢਦਾ, ਮੈਂ ਤੁਹਾਨੂੰ ਮੰਦਾ ਨਹੀਂ ਬੋਲਦਾ, ਪਰ ਜਿਹੜੇ ਲੋਕ ਕਈ ਆਪਦੇ ਬੱਚਿਆਂ ਦਾ ਦੋ ਦੋ ਲੱਖ ਰੁਪਈਆ ਲਾ ਕੇ ਬਰਥਡੇ ਮਨਾ ਰਹੇ ਆ, ਉਹ ਕਿੰਨਾ ਕਿਸੇ ਨੂੰ ਅੱਗੇ ਲੈ ਕੇ ਜਾ ਰਹੇ ਆ। ਸਿੱਖਾਂ ਦੇ ਵਿੱਚ ਵੀ ਬੱਚਿਆਂ ਦਾ ਬਰਥਡੇ ਮਨਾ ਰਹੇ ਆ, ਹਿੰਦੂਆਂ ਦੇ ਵਿੱਚ, ਈਸਾਈਆਂ ਦੇ ਵਿੱਚ, ਆਪਣੇ ਮੁਸਲਮ ਵੀਰਾਂ ਵਿੱਚ। ਜਿਹੜਾ ਤੁਸੀਂ ਆਪਦੇ ਬੱਚਿਆਂ ਤੇ ਦੋ ਦੋ ਤਿੰਨ ਤਿੰਨ ਲੱਖ ਰੁਪਈਆ ਬਰਥਡੇ ਤੇ ਲਾਉਂਦੇ ਆ, ਤੇ ਤੁਸੀਂ ਭਾਈ ਸਾਹਿਬ ਇਹੀ ਜਿਹੜਾ ਕਹਿ ਲਓ ਵੀਹ ਬੱਚਿਆਂ ਦੀ ਤਗੜੇ ਸਕੂਲਾਂ 'ਚ ਐਡਮਿਸ਼ਨ ਕਰਾ ਦਿਆ ਕਰੋ। ਪਰ ਨਹੀਂ, ਤੁਸੀਂ ਕਿੱਥੇ ਜੇ ਸਹੀ ਹੋਗੇ। ਕੁਝ ਲੋਕ ਵਿਆਹਾਂ ਤੇ ਅਖਾੜੇ ਲਵਾਉਂਦੇ ਆ, ਆ ਕੇਸ ਪਿਆ ਚਿੱਟੇ ਦਾ ਜਾਂ ਕਿਤੇ ਸਰਤਾਜ ਦਾ ਲਵਾ ਲਿਆ ਅਖਾੜਾ। ਮੈਂ ਮਾਫੀ ਚਾਹੁੰਦਾ, ਕਲਾਕਾਰਾਂ ਦਾ ਵਿਰੋਧ ਨਹੀਂ ਕਰ ਰਿਹਾ। ਕਦੇ ਬੱਬੂ ਮਾਨ ਦਾ ਅਖਾੜਾ ਲਵਾ ਲਿਆ, ਕਦੇ ਕਿਸੇ ਹੋਰ ਦਾ ਅਖਾੜਾ ਲਵਾ ਲਿਆ। ਜਿਹੜੇ ਤੁਸੀਂ ਆ ਕਲਾਕਾਰਾਂ ਦੇ ਲਾਈਵ ਸ਼ੋਅ ਲਵਾ ਕੇ ਆਪਦੇ ਵਿਆਹਾਂ ਦੇ ਵਿੱਚ ਲੱਖਾਂ ਰੁਪਈਆ ਦਿੰਨੇ ਆ, ਦਸ ਦਸ ਪੰਦਰਾਂ ਪੰਦਰਾਂ ਲੱਖ ਰੁਪਈਆ ਕਲਾਕਾਰਾਂ ਨੂੰ ਦੇ ਦਿੰਨੇ ਆ, ਉਹ ਸਿੱਖਾਂ ਦੇ ਵਿੱਚ ਹੀ ਆਉਂਦੇ ਆ। ਜਿਹੜੇ ਸਾਡੇ ਕਿਸਾਨ ਭਾਈਚਾਰੇ ਆ ਜਾਂ ਕਈ ਹੋਰ ਆ, ਉਹ ਸੱਦਦੇ ਆ, ਅਖਾੜਾ ਲਵਾਉਂਦੇ ਆ ਕਿ ਆਹ ਕਰ ਦੂੰ, ਵਾਹ ਕਰ ਦੂੰ, ਤੈਨੂੰ ਇੱਥੇ ਇੱਥੇ ਖੜੇ ਨੂੰ ਸਵਾਹ ਕਰ ਦੂੰ। ਮੈਂ ਸਿਵਿਆਂ ਚੋਂ ਲੰਘਿਆ ਚੜੇਲ ਟੱਕਰੀ, ਖੜੇ ਤਾਂ ਸਿਵਿਆਂ 'ਚ ਹੀ ਆ, ਪਰ ਟੱਕਰਿਆ ਸਾਨੂੰ ਕੁਛ ਨਹੀਂ ਸਵਾਏ ਦਰਖਤਾਂ ਤੋਂ। ਹੁਣ ਉਹ ਤੁਸੀਂ ਜਿਹੜਾ ਵੀਹ ਵੀਹ ਲੱਖ ਰੁਪਈਆ, ਪੰਦਰਾਂ ਪੰਦਰਾਂ ਲੱਖ ਰੁਪਈਆ ਖਾੜਿਆਂ ਜਿਹਾਂ ਤੇ ਲਾਉਂਦੇ ਆ, ਉਹੀ ਪੰਦਰਾਂ ਵੀਹ ਲੱਖ ਰੁਪਈਆ ਤੁਸੀਂ ਲਾ ਕੇ ਕੋਈ ਡੇਢ ਦੋ ਸੌ ਬੱਚੇ ਦੀ ਐਡਮਿਸ਼ਨ ਕਰਾ ਦਿਓ ਸਕੂਲ ਦੇ ਵਿੱਚ, ਉਹਨੂੰ ਆਈ ਪੀ ਐਸ ਦੀ ਤਿਆਰੀ ਕਰਵਾ ਦਿਓ ਕਿਸੇ ਬੱਚੇ ਨੂੰ। ਜੇ ਤੁਸੀਂ ਸਿੱਖਾਂ, ਜੇ ਆਪਦੇ ਪੰਥ ਬਾਰੇ ਨਹੀਂ ਸੋਚ ਸਕਦੇ, ਆਪਦੇ ਮਤਲਬ ਜੇਕਰ ਤੁਸੀਂ ਆਪਦੇ ਧਰਮ ਬਾਰੇ ਨਹੀਂ ਸੋਚ ਸਕਦੇ, ਆਪਦੀ ਜਾਤ ਬਾਰੇ ਸੋਚ ਲਓ। ਜਿਹੜਾ ਕੋਈ ਐਸਸੀ, ਬੀਸੀ, ਜਨਰਲ, ਹਿੰਦੂ, ਮੁਸਲਮ, ਸਿੱਖ, ਈਸਾਈ ਜਿਹੜਾ ਤਗੜਾ ਇਹਨਾਂ ਚੋਂ, ਉਹ ਆਪਦੀ ਕਮਿਊਨਿਟੀ ਦੇ ਬੱਚਿਆਂ ਨੂੰ ਤਗੜੇ ਸਕੂਲਾਂ 'ਚ ਪਵਾ ਦੇ, ਕਮ ਸੇ ਕਮ ਕੋਈ ਸਿੱਖਿਆ ਤੋਂ ਵਾਂਝਾ ਤਾਂ ਨਾ ਰਹਿ ਜੇ। ਜੇ ਤੁਸੀਂ ਇਹ ਚਾਹੁੰਦੇ ਆ ਕਿ ਤੁਹਾਡੇ ਜਿਹੜੇ ਉਹ ਕੋਈ ਤੁਹਾਡੇ ਗਵਾਂਢੀ ਦੇ ਬੱਚੇ ਪੜ੍ਹ ਲਿਖ ਕੇ ਤੁਹਾਡੇ ਬੱਚੇ ਤੋਂ ਤਗੜੇ ਨਾ ਹੋ ਸਕਣ, ਇਹਦਾ ਵੀ ਹੱਲ ਹੈਗਾ। ਜਿਹੜਾ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਲੱਖ ਰੁਪਈਆ ਖਾੜਿਆਂ ਤੇ ਲਾਉਂਦੇ ਆ, ਤੁਹਾਡੀ ਜਾਤ ਦੇ ਵਿੱਚ, ਤੁਹਾਡੇ ਧਰਮ ਦੇ ਵਿੱਚ, ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਮਹੱਲੇ ਦੇ ਵਿੱਚ, ਤੁਹਾਡੇ ਪੰਜਾਬ ਦੇ ਵਿੱਚ, ਤੁਹਾਡੇ ਦੇਸ਼ ਦੇ ਵਿੱਚ ਬਹੁਤ ਲੋਕ ਬਿਮਾਰ ਪਏ ਆ। ਧੀਆਂ ਦੇ ਪਿਓ ਬਿਮਾਰ ਪਏ ਆ, ਭੈਣਾਂ ਦੇ ਭਰਾ ਬਿਮਾਰ ਪਏ ਆ, ਮਾਪਿਆਂ ਦੇ ਪੁੱਤ ਬਿਮਾਰ ਪਏ ਆ, ਧੀਆਂ ਦੀਆਂ ਮਾਵਾਂ ਬਿਮਾਰ ਪਈਆਂ, ਉਹਨਾਂ ਕੋਲ ਇਲਾਜ ਨੂੰ ਪੈਸੇ ਨਹੀਂ। ਕਮ ਸੇ ਕਮ ਉਹਨਾਂ ਦਾ ਇਲਾਜ ਤਾਂ ਕਰਵਾ ਦਿਓ। ਤੁਹਾਡਾ ਤਾਂ ਕੰਮ ਹੀ ਹੋਇਆ ਪਿਆ। ਆਪਾਂ ਪਹਿਲਾਂ ਸਾਰੇ ਹੀ ਇੱਕ ਦੂਜੇ ਦੇ ਕੋਈ ਨਿੰਦਣ ਸਲਾਹੁਣ ਵਾਲੇ ਹੈ ਨਹੀਂਗੇ, ਆਪਾਂ ਪਹਿਲਾਂ ਆਪਾਂ ਆਪਦੀ ਪੀੜ੍ਹੀ ਥੱਲੇ ਸੋਟਾ ਮਾਰੀਏ। ਹੁਣ ਜਿਹੜੇ ਵੀਰ ਲੰਗਰ ਲਾਉਂਦੇ ਆ, ਭਾਈ ਮੇਰੀ ਤਾਂ ਔਕਾਤ ਹੈ ਨਹੀਂ ਮੈਂ ਪੀਜੇ ਬਰਗਰਾਂ ਦੀ ਲੰਗਰ ਲਾਵਾਂ, ਦਾਤਾ ਬਣਾਵੇ ਤਾਂ ਚਲੋ ਮੈਂ ਤਾਂ ਜਾਂ ਤਾਂ ਸਰਧਾਈ ਦਾ ਲਾਈਏ, ਕਿਉਂਕਿ ਜਿਹਦੇ ਨਾਲ ਸਾਡੀ ਜਿਹੜੀ ਇਸ ਟਾਈਮ ਸਿੱਖਾਂ ਦੇ ਬੱਚੇ, ਪੰਜਾਬ ਦੇ ਜਿਹੜੇ ਬੱਚੇ ਆ, ਇਹਨਾਂ ਦੇ ਮੂੰਹ ਦੇ ਵਿੱਚੋਂ ਡੈਰੀਆਂ ਨੇ, ਏਜੰਸੀਆਂ ਨੇ ਤੁਹਾਡੇ ਮੂੰਹ ਦੇ ਬੱਚਾ ਤੁਹਾਡੇ ਮੂੰਹ ਦੇ ਬੱਚਿਆਂ ਦੇ ਮੂੰਹ ਦੇ ਵਿੱਚੋਂ ਘਿਓ ਕੱਢ ਲਿਆ, ਦੁੱਧ ਕੱਢ ਲਿਆ, ਦਹੀਂ ਕੱਢ ਲਈ, ਲੱਸੀ ਕੱਢ ਲਈ। ਤੁਸੀਂ ਕਮ ਸੇ ਕਮ ਪਸ਼ੂ ਰੱਖਣੇ ਤਾਂ ਸਟਾਰਟ ਕਰ ਦਿਓ, ਤੁਸੀਂ ਘਰ ਦਾ ਦੁੱਧ ਤਾਂ ਪੀ ਲਓ। ਜਿਨ੍ਹਾਂ ਨੇ ਰੱਖੇ ਆ ਉਹ ਡੈਰੀਆਂ ਵਾਲਿਆਂ ਨੂੰ ਪਾਈ ਜਾਂਦੇ ਆ, ਤੁਹਾਡੇ ਬੱਚੇ ਸੜ ਸੁੱਕੀ ਜਾਂਦੇ ਆ। ਪਹਿਲਾਂ ਲੰਮੇ ਲੰਮੇ ਕੱਦ ਹੁੰਦੇ ਸੀ ਪੰਜਾਬ ਦੇ ਲੋਕਾਂ ਦੇ, ਅੱਜ ਕੱਲ੍ਹ ਛੋਟੇ ਛੋਟੇ ਰਹਿ ਗਏ। ਸਿਆਸਤਦਾਨ ਨਹੀਂ ਬੋਲਣਗੇ। ਤੁਸੀਂ ਕਹੋਗੇ ਨਾ ਕਿ ਵਿਸ਼ਵਦੀਪ ਤਾਂ ਪੋਲੀਟੀਕਲ ਮਸਲਿਆਂ ਤੇ ਬੋਲਦਾ, ਆਹ ਮਸਲਾ ਵੀ ਪੋਲੀਟੀਕਲ ਆ। ਜੇਕਰ ਪਰਜਾ ਤਾਂ ਹੀ ਰਾਜਾ, ਜੇਕਰ ਪਰਜਾ ਮਰ ਗਈ ਤਾਂ ਰਾਜਾ ਕਿੱਥੇ? ਫਿਰ ਰਾਜਾ ਤਾਂ ਆਪ ਕੰਮਕਾਰ ਕਰੂਗਾ, ਕਿਉਂਕਿ ਕੰਮ ਉਹਦਾ ਕਿਹਨੇ ਕਰਨਾ? ਕਿ ਭਾਈ ਸਾਹਿਬ, ਕਿ ਤੁਸੀਂ ਆਪਦੇ ਬੱਚਿਆਂ ਦੇ ਮੂੰਹ ਦੇ ਵਿੱਚੋਂ ਘਿਓ ਦੁੱਧ ਕੱਢ ਲਿਆ, ਤੁਸੀਂ ਪਹਿਲਾਂ ਆਪਦੇ ਬੱਚਿਆਂ ਨੂੰ ਤਗੜੇ ਕਰੋ। ਰਹੀ ਗੱਲ ਪੀਜੇ ਬਰਗਰਾਂ ਦੀ, ਇਹ ਹਰ ਲੋਕਾਂ ਵਾਸਤੇ ਮਾੜੇ ਆ। ਲੋਕਾਂ ਦੇ ਜਿਹੜਾ ਕਹਿ ਲੋ, ਜਿਹੜਾ ਆਪਾਂ ਕਹਿੰਦੇ ਆ ਮੈਦਾ ਖਰਾਬ ਕਰਦਾ। ਚਲੋ ਜੇ ਹੁਣ ਤੁਸੀਂ ਲਾਇਆ ਹੀ ਆ, ਤੇ ਜੇਕਰ ਕੋਈ ਅਗਲਾ ਵਿਅਕਤੀ ਇਹ ਪੀਜੇ ਬਰਗਰ ਜਾਂ ਕੋਲਡ ਡਰਿੰਕਾਂ ਲਾਉਣ ਦੀ ਸੋਚ ਰਿਹਾ, ਵੀਰੋ ਤੁਸੀਂ ਇਹ ਪੈਸਾ ਜਿਹੜਾ ਉਹ ਕਿਸੇ ਬਿਮਾਰ ਲੋਕਾਂ ਤੇ ਲਾਓ। ਜੇਕਰ ਨਹੀਂ ਲਾ ਸਕਦੇ ਤਾਂ ਸਾਰੇ ਪੈਸਾ ਇਕੱਠਾ ਕਰੋ। ਆਪਾਂ ਲੰਗਰ ਲਾਉਣ ਵਾਸਤੇ ਤਾਂ ਸਾਰੇ ਪੰਜਾਬ ਦੇ ਵਿੱਚੋਂ ਦਸ ਦਸ ਵੀਹ ਵੀਹ ਰੁਪਏ ਇਕੱਠੇ ਕਰਦੇ ਆ। ਮੈਂ ਜੀ ਕੋਈ ਲੰਗਰ ਤੇ ਉਂਗਲੀ ਨਹੀਂ ਚੱਕ ਰਿਹਾ, ਨਾ ਹੀ ਮੇਰੀ ਔਕਾਤ ਆ, ਕਿਉਂਕਿ ਜਿਹੜੇ ਸਾਡੇ ਜਿਹੜੇ ਯਾਦ ਰੱਖੋ ਕੁਝ ਇਹੋ ਜਿਹੇ ਗੁਰੂ ਘਰਾਂ ਦੇ ਜਿਹੜੇ, ਮੈਂ ਸਿੱਧੇ ਤੌਰ ਤੇ ਕਹਿਣਾ, ਸਾਡੇ ਜਿਹੜੇ ਚਾਹੇ ਉਹ ਸਿੱਖ ਪੰਥ ਦੇ ਵਿੱਚ ਆਉਂਦੇ ਜਾਂ ਹੋਰ ਧਰਮ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਸਲੂਟ ਕਰਨਾ ਬਣਦਾ, ਉਹਨਾਂ ਨੂੰ ਸਿਰ ਨਿਵਾਉਣਾ ਬਣਦਾ ਕਿ ਜਿਹੜੇ ਹਸਪੀਟਲਾਂ ਦੇ ਵਿੱਚ ਮੋਟਰਸਾਈਕਲ ਠੱਲਣ ਦੇ ਵੀਹ ਵੀਹ ਰੁਪਏ ਲੱਗਦੇ ਆ, ਉੱਥੇ ਰੋਟੀ ਖਾਣ ਨੂੰ ਲੋਕਾਂ ਕੋਲ ਪੈਸੇ ਨਹੀਂ ਹੁੰਦੇ। ਉੱਥੇ ਇਹ ਲੋਕ ਲੰਗਰ ਪਹੁੰਚਾਉਂਦੇ ਆ, ਚਾਹੇ ਉਹ ਮੁਕਤਸਰ ਹੋਵੇ, ਬਠਿੰਡਾ ਹੋਵੇ, ਫਰੀਦਕੋਟ ਹੋਵੇ, ਜਿੱਥੇ ਜਿੱਥੇ ਹਸਪੀਟਲ ਆ, ਫਾਜ਼ਿਲ ਜਿੱਥੇ ਸਰਕਾਰੀ ਹਸਪੀਟਲ ਆ, ਚਾਹੇ ਉਹ ਪ੍ਰਾਈਵੇਟ ਹਸਪੀਟਲ ਆ, ਉੱਥੇ ਇਹ ਜਿਹੜੇ ਲੰਗਰ ਭੇਜਦੇ ਆ ਉਹਨਾਂ ਦੀ ਸਹਾਇਤਾ ਕਰਨੀ ਚਾਹੀਦੀ ਆ। ਤੇ ਇਹਨਾਂ ਨੂੰ ਸਿਰ ਨਿਵਾ ਕੇ ਅਸੀਂ ਤੁਹਾਨੂੰ ਸਿਰ ਨਿਵਾ ਸਕਦੇ ਆ, ਹੋਰ ਸਾਡੇ ਕੋਲ ਕਹਿਣ ਨੂੰ ਕੋਈ ਗੱਲ ਨਹੀਂ। ਪਰ ਜਿਹੜਾ ਅਸੀਂ ਭਾਈ ਸਾਹਿਬ ਪੀਜੇ ਬਰਗਰਾਂ ਦਾ ਲੰਗਰ ਲਾ ਕੇ ਆਪਦੇ ਆਪ ਨੂੰ ਸ਼ੋਅ ਕਰਾਉਂਦੇ ਆ, ਇਹਦਾ ਸਾਨੂੰ ਕੋਈ ਫਾਇਦਾ ਨਹੀਂ। ਸਾਡੀ ਲੋਕਾਂ ਨੂੰ ਮਾਰਿਆ ਜਾ ਰਿਹਾ, ਪੰਜਾਬ ਦੇ ਲੋਕਾਂ ਨੂੰ ਦਬਾਇਆ ਜਾ ਰਿਹਾ, ਪੰਜਾਬ ਦੇ ਲੋਕਾਂ ਦੇ ਕੋਲੋਂ ਸਿੱਖਿਆ ਖੋਹ ਲਈ ਆ, ਪੰਜਾਬ ਦੇ ਲੋਕਾਂ ਦੇ ਕੋਲੋਂ ਰੁਜ਼ਗਾਰ ਖੋਹ ਲਿਆ। ਜਿਹੜਾ ਕਰੋੜਾਂ ਰੁਪਈਆ ਤੁਸੀਂ ਇਹੋ ਜਿਹੇ ਲੰਗਰਾਂ ਤੇ ਲਾਉਂਗੇ, ਲੋਕ ਕਹਿ ਰਹੇ ਨਾ ਕਰੋੜਾਂ ਰੁਪਈਆ ਲਾਏ ਆ, ਇਹੀ ਕਰੋੜਾਂ ਰੁਪਈਆਂ ਦੀ ਤੁਸੀਂ ਫੈਕਟਰੀ ਖੋਲ੍ਹ ਦਿੰਦੇ ਜਿਹਦੇ ਵਿੱਚ ਸਿੱਖਾਂ ਦੇ ਬੱਚੇ, ਮੁਸਲਿਮਾਂ ਦੇ ਬੱਚੇ, ਈਸਾਈਆਂ ਦੇ, ਹਿੰਦੂਆਂ ਦੇ ਬੱਚੇ ਡਿਊਟੀ ਕਰ ਲੈਂਦੇ ਤੇ ਉਹਨਾਂ ਦੇ ਘਰ ਦੇ ਵਿੱਚ ਰੁਜ਼ਗਾਰ ਮਿਲ ਜਾਂਦਾ, ਗਰੀਬਾਂ ਵਾਸਤੇ ਫੈਕਟਰੀ ਖੋਲ੍ਹ ਦਿੰਦੇ। ਤੇ ਜੇਕਰ ਨਹੀਂ ਤੇ ਯਾਰ ਤੁਸੀਂ ਸਕੂਲ ਖੋਲ੍ਹ ਦਿਓ। ਅੱਜ ਕੱਲ੍ਹ ਸਿੱਖਿਆ ਦੀ ਬਹੁਤ ਲੋੜ ਆ, ਸਾਨੂੰ ਰੁਜ਼ਗਾਰ ਦੀ ਬਹੁਤ ਲੋੜ ਆ, ਅੱਜ ਸਾਡੇ ਪੰਜਾਬ ਦੇ ਵਿੱਚ ਜਿਹੜਾ ਕਹਿ ਲਓ ਇਲਾਜ ਦੀ ਬਹੁਤ ਲੋੜ ਆ। ਸਰਕਾਰ ਨੇ ਝੱਗੇ ਚੱਕਤੇ ਆ, ਪੰਜ ਪੰਜ ਲੱਖ ਵਾਲੇ ਕਾਰਡ ਵੀ ਬੰਦ ਹੋ ਗਏ ਆ, ਪਰ ਉੱਥੇ ਕੋਈ ਨਹੀਂ ਖੜ ਰਿਹਾ। ਅਸਲ ਦੇ ਵਿੱਚ ਵੀਰੋ, ਜਿਹਦਾ ਦਾਅ ਚੱਲ ਜਾਂਦਾ ਉਹ ਸਾਰੇ ਹੀ ਦਾਅ ਲਾਉਂਦੇ ਆ। ਹੁਣ ਦਾਅ ਕੁਝ ਕੁ ਬੋਲਣ ਵਾਲਿਆਂ ਦਾ ਲੱਗਿਆ ਪਿਆ, ਉਹ ਬੋਲੀ ਜਾਂਦੇ ਆ। ਪਰ ਮੈਂ ਇਹ ਕਹਿਣਾ, ਜਿਹੜੇ ਆਪਾਂ ਇਹਨਾਂ ਤੇ ਉਂਗਲਾਂ ਚੱਕਦੇ ਆ, ਜਿਹੜੇ ਅਖਾੜੇ ਲਾਉਂਦੇ ਆ, ਤੇ ਅਖਾੜੇ ਵਾਲਿਆਂ ਨੂੰ ਵੀ ਰੋਕੋ। ਉੱਥੇ ਆਪਾਂ ਕੀ ਕਵਾਂਗੇ? ਅਗਲੇ ਦਾ ਪੈਸਾ, ਜੇ ਅਗਲੇ ਨੇ ਉਹ ਅਖਾੜਾ ਲਵਾ ਲਿਆ ਫਿਰ ਕਿੱਡੀ ਗੱਲ ਆ। ਉੱਥੇ ਆਪਾਂ ਵੀ ਕਹਿ ਸਕਦੇ ਅਗਲਿਆਂ ਦਾ ਪੈਸਾ, ਅਗਲਿਆਂ ਦੀ ਮਰਜ਼ੀ ਲੰਗਰ ਲਾਤਾ। ਪਰ ਨਹੀਂ, ਜਿਹੜੀ ਚੀਜ਼ ਗਲਤ ਆ ਉਹ ਗਲਤ ਆ। ਜੇਕਰ ਆਪਾਂ ਲੰਗਰ ਲਾਉਣੇ ਆ ਤਾਂ ਲੰਗਰ ਲਾਓ, ਜੀ ਸਦਕੇ ਲਾਓ, ਪਰ ਸਾਡੇ ਬੱਚਿਆਂ ਨੂੰ ਇਸ ਟਾਈਮ ਸਿੱਖ ਜਿਹੜੇ ਕਹਿ ਲਓ ਰੋਟੀ ਹਰ ਕੋਈ ਖਾ ਰਿਹਾ, ਹਰ ਕੋਈ ਖਾ ਰਿਹਾ, ਪਰ ਇਸ ਟਾਈਮ ਜੇਕਰ ਮਰ ਰਹੇ ਆ ਤਾਂ ਬਿਨਾਂ ਇਲਾਜ ਤੋਂ ਮਰ ਰਹੇ ਆ, ਸਿੱਖਿਆ ਤੋਂ ਮਰ ਰਹੇ ਆ, ਰੁਜ਼ਗਾਰ ਤੋਂ ਮਰ ਰਹੇ ਆ। ਇਹ ਤਿੰਨ ਚਾਰ ਚੀਜ਼ਾਂ ਤੁਸੀਂ ਮੁਹੱਈਆ ਕਰਾਉਣ ਦੀ ਕੋਸ਼ਿਸ਼ ਕਰੋ। ਸਰਕਾਰਾਂ ਨੇ ਝੱਗੇ ਚੱਕਤੇ ਆ, ਹੁਣ ਆਪਾਂ ਨੂੰ ਇੱਕ ਦੂਜੇ ਦਾ ਸਹਾਰਾ ਬਣਨਾ ਪਊਗਾ। ਤੁਹਾਡੇ ਅੱਗੇ ਬੇਨਤੀ ਆ, ਜੇਕਰ ਮੈਂ ਕੁਝ ਗਲਤ ਕਿਹਾ, ਸਿਰ ਨਿਵਾ ਕੇ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਲੰਗਰ ਲਾਉਣੇ ਆ ਸ਼ਰਧਾਈਆਂ ਦੇ ਲਾਓ, ਸਾਡੇ ਬੱਚਿਆਂ ਨੂੰ ਤਗੜੇ ਕਰੋ। ਸਾਡੇ ਬੱਚੇ ਵਿੱਚੇ ਵਿੱਚ ਮਰ ਰਹੇ ਆ, ਇਹਨਾਂ ਨੂੰ ਖਤਮ ਕੀਤਾ ਜਾ ਰਿਹਾ ਵਿੱਚੋਂ ਵਿੱਚ, ਇਹਨਾਂ ਨੂੰ ਤਗੜੇ ਕਰਨ ਦੀ ਕੋਸ਼ਿਸ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।